ਹੈਲੋ ਐਂਡ welcome guys, ਕੀ ਹਾਲ ਚਾਲ ਨੇ ਤੁਹਾਡੇ? I hope ਤੁਸੀਂ ਸਾਰੇ ਘੈਂਟ ਹੀ ਹੋਵੋਗੇ ਤੇ ਆਪਾਂ ਵੀ ਪੂਰੇ ਘੈਂਟ ਹੀ ਆ ਮਿੱਤਰੋ। ਤੇ ਅੱਜ ਆਏ ਵੇ ਸੀਗੇ ਸ਼ਹਿਰ ਤੇ ਇੱਥੇ ਤਾਂ ਮੀਂਹ ਮੀਂਹ ਹੋਇਆ ਪਿਆ। ਐਂ ਤਾਂ ਆਪਣੀ ਗੱਡੀ ਲਿਬੜ ਜੂਗੀ। ਅੱਜ ਮਿੱਤਰੋ ਟਾਇਰ ਪਵਾਈ ਜਾਂਦੇ ਆ ਡੀਲਕਸ ਦੇ ਦੋਨੇ ਚੌੜੇ 110 ਨੰਬਰ। ਸਮਾਨ ਸਮੂਨ ਹੋਰ ਵੀ ਬਹੁਤ ਲਿਆਂਦਾ। ਕਿੱਥੇ ਆਪਣਾ ਗੱਟਾ? ਹਾਰਨ, ਡੱਬਾ ਡੁੱਬਾ ਸਾਰਾ ਕੁਛ ਆਸੇ ਪਾਸੇ ਵਾਲਾ ਦਿਖਾਉਂਦੇ ਆ ਤੁਹਾਨੂੰ ਫਿਰ ਕਰਕੇ ਮੌਡੀਫਾਈ। ਲੋ ਵੀ ਮਿੱਤਰੋ, ਕਹਿੰਦੇ ਕਿਉਂ ਲੱਗ ਰਿਹਾ ਨਾ ਪੂਰਾ ਓਕੇ ਰਿਪੋਰਟ। ਤੇ ਹਜੇ ਨਾ ਟਾਪੇ ਟੂਪੇ ਲਾਉਣ ਵਾਲੇ ਆ, ਟਾਪੇ ਟੂਪੇ ਲਾ ਕੇ ਤੇ ਫੇਰ ਤੁਹਾਨੂੰ ਦਿਖਾਉਂਦੇ ਆ ਅੱਗੇ ਦਾ ਮਾਹੌਲ ਚਾਲ। ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਵੀ ਰਾਤ ਆਪਾਂ ਟਾਇਰ ਪਵਾ ਕੇ ਲਿਆਂਦੇ ਸੀਗੇ ਦੋਨੇ, ਮਗਰਲਾ ਤੇ ਮੂਹਰਲਾ 110 ਫੈਟ ਦੇ। ਤੇ ਅੱਜ ਨਾ ਇਹਦੇ ਤੀਜੇ ਗੇਅਰ ਦਾ ਕੰਮ ਕਰਾਉਣ ਵਾਲਾ ਆਹ ਤੀਜਾ ਗੇਅਰ ਤੁਰਦਾ ਪਿਆ, ਤੁਰਦਾ ਨਹੀਂ। ਇਹ ਕੰਮ ਕਰਾਉਣ ਵਾਲਾ ਤੇ ਇਹ ਕੰਮ ਕਰਾਉਣ ਚੱਲੇ ਆ ਆਪਾਂ ਅੱਜ ਮਿਸਤਰੀ ਕੋਲੇ, ਤੇ ਆਥਣੇ ਮਿਲੂਗਾ 4-5 ਵਜੇ ਮੋਟਰਸਾਈਕਲ। ਰਾਤ ਹਾਰਨ ਹੂਰਨ ਲੈ ਕੇ ਆਉਣੇ ਸੀ ਰੂਸ, ਪਤੰਦਰਾਂ ਦੇ ਲਾ ਦੇ ਭੁੱਲ ਗਏ, ਨਹੀਂ ਤਾਂ ਰਾਤੋਂ ਰਾਤ ਹੀ ਸਾਰਾ ਕੁਝ ਕੱਸ ਦੇਣਾ ਸੀਗਾ ਇਹਦਾ ਸਮਾਨ ਯਾਰ। ਤੇ ਹੁਣ ਅੱਜ ਉਹਦੀ ਲੈਮੀਨੇਸ਼ਨ ਕਰਾ ਕੇ ਲਿਆਵਾਂਗੇ ਸਮੋਕ ਤੇ ਫੇਰ ਸਾਰਾ ਕੁਝ ਕਸਾਂਗੇ, ਕਿਉਂਕਿ ਲਿਬੜੇ ਹੱਥ ਲੱਗ ਜਾਣਗੇ ਨਾ ਮਿਸਤਰੀ ਦੇ। ਚਲੋ ਦਿਖਾਉਂਦੇ ਆ ਫਿਰ ਤੁਹਾਨੂੰ ਉੱਥੇ ਜਾ ਕੇ ਕੀ ਬਣਦਾ। ਮਿੱਤਰੋ, ਆਪਾਂ ਆ ਗਏ ਸੀ ਦੁਕਾਨ ਤੇ ਨਾਲ ਦੇ ਪਿੰਡ, ਬਾਈ ਵੀ ਆ ਗਿਆ ਸੀ ਤੇ ਮੋਟਰਸਾਈਕਲ ਛੱਡ ਕੇ ਤੇ ਚੱਲਦੇ ਆ ਫਿਰ ਘਰਾਂ ਨੂੰ। ਵੀ ਮਿੱਤਰੋ, ਬਾਈ ਨੇ ਕਰਤਾ ਕੰਮ ਸਟਾਰਟ ਤੇ ਆਪਾਂ ਬਸ ਘਰੇ ਜਾਣਾ ਥੋੜੇ ਕੁ ਟਾਈਮ ਨੂੰ। ਇੱਕ ਤਾਂ ਸਲੈਂਸਰ ਦੀ ਆਵਾਜ਼ ਜੀ ਸਹੀ ਕਰਾਉਣੀ ਆ। ਮਿੱਤਰੋ, ਕਹਿੰਦੇ ਗੱਡੀ ਦਾ ਕੰਮ ਸਟਾਰਟ ਹੋ ਗਿਆ ਤੇ ਆਪਾਂ ਜਾਣਾ ਕੋਟ, ਲੈਮੀਨੇਸ਼ਨ ਕਰਾ ਕੇ ਲਿਆਉਣੇ ਟਾਪਿਆਂ ਦੇ ਸਾਰੇ। ਲਿਆਂਦੇ ਪਏ ਆ ਹਾਰਨ ਹੂਰਨ, ਤਾਂ ਹੀ ਨਹੀਂ ਕਸੇ, ਮੈਂ ਕਿਹਾ ਬਾਅਦ ਚ ਲਿਬੜੇ ਹੱਥ ਲੱਗਣਗੇ ਨਾ। ਦਿਖਾਉਂਦੇ ਆ ਫਿਰ ਤੁਹਾਨੂੰ ਅੱਗੇ ਕੀ ਬਣਦਾ। ਜੀ ਮਿੱਤਰੋ, ਤੇ ਆਪਾਂ ਆਏ ਵੇ ਸੀਗੇ ਸ਼ਹਿਰ ਮੋਟਰਸਾਈਕਲ ਦੀ ਟੇਪਿੰਗ ਕਰਾਉਣ ਆਪਣੇ ਵਾਲੇ ਡੀਲਕਸ ਦੀ, ਤੇ ਆਪਾਂ ਆਪਣੇ ਯਾਰ ਆਕਾਸ਼ ਦਾ ਮੋਟਰਸਾਈਕਲ ਲੈ ਕੇ ਆਏ ਆ ਤੇ ਉਹ ਉੱਥੇ ਟੇਪਿੰਗ ਕਰੀ ਜਾਂਦਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਮੈਂ ਕੁੱਖ ਆਇਆ ਵਾਂ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਫਿਰ ਕੀ ਮਾਹੌਲ ਚਾਲ ਆ। ਮਿੱਤਰੋ, ਤੇ ਆਪਾਂ ਆ ਗਏ ਸੀ ਆਪਣੇ ਭਰਾ ਆਕਾਸ਼ ਕੋਲੇ। ਕੀ ਹਾਲ ਨੇ ਜਾਨ? ਕਰਤੇ ਆਪਣਾ ਕੰਮ?
ਥੋੜਾ ਹੀ ਰਹਿ ਗਿਆ, ਟਾਪੇ ਟੂਪੇ ਤਾਂ ਕੀਤੇ ਪਏ ਅੱਧੇ, ਬਾਕੀ ਸਟਿੱਕਰ ਕੱਢੀ ਜਾਂਦਾ ਭਰਾ ਆਪਣਾ। ਅੱਧਾ ਸਮਾਨ ਆ ਇਹਦੇ ਚ ਪਿਆ। ਫਿਰ ਤੁਹਾਨੂੰ ਕਰਕੇ ਦਿਖਾਉਂਦੇ ਆ ਮਾਹੌਲ ਚਾਲ ਕੀ ਬਣਦਾ ਸਾਰੀ ਟੇਪ। ਹਾਂਜੀ ਮਿੱਤਰੋ, ਤੇ ਆਪਾਂ ਆਪਦੇ ਘਰੇ ਆ ਗਏ ਸੀਗੇ, ਸਮਾਨ ਸਾਰੇ ਟੇਪ ਟੂਪ ਕਰਾ ਲਿਆਂਦੀ ਤੇ ਹੁਣ ਚੱਲਦੇ ਆਂ ਬਾਈ ਮੋਟਰਸਾਈਕਲ ਵਾਲੇ ਕੋਲੇ। ਮਿੱਤਰੋ, ਤੇ ਆ ਗਏ ਸੀ ਆਪਾਂ ਮੋਟਰਸਾਈਕਲ ਦੇ ਕੋਲੇ ਤੇ ਆ ਕੀ ਕਰਤਾ, ਦਿਖਾਉਂਦੇ ਆ ਤੁਹਾਨੂੰ। ਰੁਕ ਜਾਓ, ਹਜੇ ਘੰਟਾ ਡੇਢ ਘੰਟਾ ਕੁ ਹੋਰ ਲੱਗਦਾ, ਫੇਰ ਦਿਖਾਉਂਦੇ ਆ ਕੀ ਸਮਾਚਾਰ ਆ।
ਵੀ ਕਰ ਲਈਆਂ ਨਾ।
ਹਾਂਜੀ ਹਾਂਜੀ। ਲਓ ਵੀ ਮਿੱਤਰੋ, ਇੰਜਨ ਤਾਂ ਕੱਸਤਾ ਬਾਈ ਨੇ ਤੇ ਸ਼ਾਕਰਾਂ ਦਾ ਕੰਮ ਕਰੀ ਜਾਂਦਾ। ਇਹ ਕਿਹੜਾ ਧਵਾ ਕੇ ਲਿਆਉਣਾ, ਹਾਰਨ ਹੂਰਨ ਤਾਂ ਫੇਰ ਕੱਸਣੇ ਆ।
ਆਪਣੀ ਸਾਫ ਜੀ ਸੀਲ ਆ ਨਹੀਂ ਕੋਈ।
ਆਪਣਾ ਵਾਲੀ ਐਕਟਿਵਾ ਲੈ ਲਈ, ਠੀਕ ਆ ਨਾ? ਸਹੀ ਆ ਨਾ ਜਮਾ? ਆਪਾਂ ਵੇਚਤਾ ਡੀਲਕਸ ਦਾ। ਮਜ਼ਾਕ ਕਰਦੇ ਆ ਮਿੱਤਰੋ, ਇਹ ਤਾਂ ਮਿਸਤਰੀ ਦੀ ਆ ਬਾਈ ਦੀ। ਆਹ ਦੇਖੋ, ਸਮਾਨ ਸਮੂਨ ਲੈ ਕੇ ਚੱਲੇ ਆ। ਹਜੇ ਘੰਟਾ ਕੁ ਲਾਤਾ ਸੀਗਾ ਬਾਈ ਨੂੰ, ਸ਼ਾਕਰ ਸ਼ੋਕਰ ਕਰੀ ਜਾਂਦਾ। ਓਨਾ ਟਾਈਮ ਆ ਤੇ ਆਪਾਂ ਪਹੁੰਚਦੇ ਆ, ਫਿਰ ਬਾਈ ਆ ਥੋੜਾ ਬਹੁਤਾ ਕਰ ਦੂਗਾ ਤੇ ਆਪਾਂ ਇਹ ਕਰ ਲਾਂਗੇ ਮੋਟਰਸਾਈਕਲ ਧਵਾ ਕੇ।
ਇੱਕ ਆਹ ਸਲੈਂਸਰ ਦੀ ਆਵਾਜ਼ ਜੀ
ਮਿੱਤਰੋ, ਘਰੇ ਆ ਗਏ ਸੀ, ਸਾਰਾ ਕੁਝ ਕੱਸ ਲਿਆਂਦਾ, ਬਸ ਕੱਲੀ ਇਹਦੇ ਤੇ ਟੇਪਿੰਗ ਕਰਾਉਣ ਵਾਲੀ ਰਹਿ ਗਈ। ਤੁਹਾਨੂੰ ਬਾਕੀ ਸੁਬਾਹ ਦਿਖਾਵਾਂਗੇ, ਹਨੇਰੇ ਚ ਹੁਣ ਪਤਾ ਨਹੀਂ ਲੱਗਦਾ। ਕਿਵੇਂ ਲੱਗਦਾ ਦਾਦੀ ਜੀ?
ਠੀਕ ਆ।
ਸੋਹਣਾ ਨਹੀਂ ਲੱਗਦਾ?
ਲੱਗਦਾ।
ਲੱਗਦਾ। ਉਹ ਫਿਰ ਲੁੱਕ ਚੈੱਕ। ਬਸ ਕੱਲੀ ਟੈਂਕੀ ਰਹਿ ਗਈ ਕਰਾਉਣ ਵਾਲੀ, ਆਪਣੇ ਕੋਲੇ ਟਾਈਮ ਹੈ ਨਹੀਂ ਸੀਗਾ, ਅੱਜ ਕਰਾ ਕੇ ਲਿਆਉਣੀ ਹੈ ਟੈਂਕੀ। ਬਾਕੀ ਸਾਰਾ ਕੁਛ ਤਾਂ ਹੋਇਆ। ਪੰਜਾਬ। ਓਕੇ, ਖੋ ਸਾਈਡ ਤੋਂ ਲੁੱਕ। ਤੇ ਇੱਕ ਨਾ ਜਿਹੜੀ ਆ ਗਰਾਰੀ ਆ, ਇਹ ਤੋਂ ਚੈਨ ਲਹਿੰਦੀ ਆ ਤੇ ਊਂ ਤਾਂ 44 ਦੰਦਿਆਂ ਵਾਲੀ ਲਿਆਂਦੀ ਪਈ, ਅੰਦਰ ਪਈ ਆ। ਤੇ ਪਰ ਕੇਰਾਂ ਇਰਾਦਾ ਮੇਰਾ ਇਹਨੂੰ ਚੈਨ ਕਸਾ ਹੀ ਲੱਗੇ, ਕਿਉਂਕਿ ਕਸੀ ਜਾਂਦੀ ਹੈ ਨਾ ਅਜੇ ਤਾਂ। ਕਸਾਉਂਦੇ ਆ ਕੇਰਾਂ ਤਾਂ ਤੇ ਫੇਰ ਬਾਅਦ ਚੋਂ ਪਵਾ ਲਾਂਗੇ। ਹਾਂਜੀ, ਮੈਂ ਤੇ ਜਸਕੀਰਤ ਗਿੱਲ ਜੀ ਚੱਲੇ ਸੀਗੇ ਇਹਦੀ ਕਾਪੀ ਲੈਣ ਲਿਹਾਜੀ ਕੋਲੋਂ, ਕੋਟ ਸੁਖੀਏ ਪਿੰਡ। ਤੇ ਬਸ ਆਹ ਟੈਂਕੀ ਵਾਲਾ ਸਟਿੱਕਰ ਆ ਤੇ ਟੇਪ ਜੀ ਰਹਿ ਗਈ। ਮੈਂ ਉਹਦੇ ਕੋਲੇ ਗਿਆ ਸੀ, ਉਹ ਦੁਕਾਨ ਤੇ ਹੀ ਹੈ ਨਹੀਂ ਸੀਗਾ, ਪਤਾ ਨਹੀਂ ਕਿੱਧਰ ਨੂੰ ਗਿਆ ਵਿਆ। ਤੇ ਕੱਲ ਨੂੰ ਚੱਲਾਂਗੇ ਆਪਾਂ ਉਹਦੇ ਕੋਲੇ, ਫੇਰ ਤੁਹਾਨੂੰ ਦਿਖਾਉਂਦੇ ਆ ਕੀ ਮਾਹੌਲ ਚਾਲ ਆ। ਹਾਂਜੀ ਮਿੱਤਰੋ, ਤੇ ਆਪਾਂ ਨਾ ਖੇਤ ਆ ਗਏ ਸੀਗੇ ਚਾਚੇ ਕੋਲੇ ਤੇ ਤੁਹਾਨੂੰ ਨਾ ਵੀਡੀਓ ਥੋੜੀ ਜਿਹੀ ਧੁੰਦਲੀ ਜਿਹੀ ਦੀਂਹਦੀ ਹੋਊਗੀ ਯਾਰ। ਇਹ ਨਾ ਫੋਨ ਪਾਣੀ 'ਚ ਡਿੱਗ ਪਿਆ, ਲਿਹਾਜੀ ਨੂੰ ਦਿੱਤਾ ਸੀਗਾ ਸਵਿਮਿੰਗ ਪੂਲ 'ਚ, ਉਹ ਨਹਾਉਣ ਗਿਆ ਸੀ, ਉਹ ਆਂਹਦਾ ਮੈਂ ਫੋਟੋਆਂ ਫਾਟੋਆਂ ਖਿੱਚਣੀਆਂ।
ਉਹ ਲੈ ਕੇ ਗਿਆ ਸੀ ਤੇ ਇਹ ਡਿੱਗ ਪਿਆ ਪਾਣੀ 'ਚ ਯਾਰ। ਤੇ ਹੁਣ ਕੈਮਰੇ ਜੇ ਧੁੰਦਲੇ ਆਈ ਜਾਂਦੇ, ਨਾ ਹੀ ਫੇਸ ਆਈਡੀ ਚੱਲਦੀ ਏ। ਕਰਾ ਕੇ ਲਿਆਉਂਦੇ ਆ ਠੀਕ। ਹਜੇ ਤਾਂ 6 ਤਰੀਕ ਨੂੰ ਹੀ ਲਿਆ ਸੀਗਾ, ਅੱਜ ਹੈਗੀ ਆ ਤਰੀਕ 29। ਤੇ ਦੇਖ ਲਓ ਤੁਸੀਂ, ਖਰਚੇ ਨੂੰ ਥਾਂ ਬਣ ਗਿਆ। ਤੇ ਮੋਟਰਸਾਈਕਲ ਤੇ ਆਪਾਂ ਕਰਾ ਲਿਆਂਦੀ ਸੀ ਟੇਪ। ਮੂਹਰਲੇ ਕੈਮਰੇ ਨਾਲ ਮੈਂ ਕਰੀ ਜਾਂਦਾ, ਹੁਣ ਪਤਾ ਨਹੀਂ ਵੀ ਦੀਂਦਾ ਕਿ ਨਹੀਂ ਦੀਂਦਾ। ਮਗਰਲੇ ਦੋਨੇ ਬੰਦ ਹੋਏ ਪਏ ਆ, ਪਹਿਲਾਂ ਮੂਹਰਲਾ ਵੀ ਬੰਦ ਹੋਇਆ ਪਿਆ। ਮੈਂ ਵੀ ਕਰਾ ਲਿਆਂਦੀ, ਬਾਕੀ ਟੈਂਕੀ ਟੂੰਕੀ ਤੇ ਥੋੜੀ ਜਿਹੀ ਰਹਿ ਗਈ ਆ, ਸਟਿੱਕਰ ਰਹਿ ਗਏ ਆ। ਉਹ ਦੁਕਾਨਾਂ ਬੰਦ ਆ, 1 ਤਰੀਕ ਨੂੰ ਖੁੱਲਣਗੀਆਂ, ਯਾਨੀ ਕਿ ਕੱਲ ਨੂੰ ਸੋਮਵਾਰ ਨੂੰ। ਤੇ ਚੱਲਦੇ ਆ ਚਾਚੇ ਕੋਲ। ਹਾਂਜੀ ਮਿੱਤਰੋ, ਤੇ ਆਪਾਂ ਆਏ ਸੀਗੇ ਚਾਚੇ ਕੋਲੇ ਖੇਤ, ਤੇ ਇੱਥੇ ਕਰੀ ਜਾਂਦੇ ਸੀਗੇ ਕੱਦੂ ਚਾਚੇ ਹੋਣੀ। ਵੱਟ ਪੋਚ ਕੇ ਹਟੇ ਆ ਉਹ ਵਾਲੀ ਜਿਹੜੀ ਅਸੀਂ ਨਾ ਖਰਾਬ ਹੋ ਗਿਆ ਸੀ ਫੋਨ, ਵੀ ਐਂ ਲਾਈਨਾਂ ਆਈ ਜਾਂਦੀਆਂ। ਤੇ ਆ ਕੈਮਰੇ 'ਚ ਪਾਣੀ ਪਿਆ ਹੋਇਆ ਦੇਖੋ, ਤੇ ਮਗਰਲੇ ਕੈਮਰਿਆਂ 'ਚ ਵੀ ਪਾਣੀ ਪਿਆ ਹੋਇਆ, ਜਮਾਂ ਖਰਾਬ ਹੋ ਗਿਆ। ਊਂ ਤਾਂ ਚੱਲੀ ਜਾਂਦਾ ਵਧੀਆ, ਲਾਈਨਾਂ ਹੀ ਆਈਆਂ ਹੋਈਆਂ। ਚੱਲੀ ਤਾਂ ਵਧੀਆ ਜਾਂਦਾ। ਮਿੱਤਰੋ, ਤੇ ਆਪਾਂ ਆ ਗਏ ਸੀਗੇ ਖੇਤ ਨੱਥੇ ਵਾਲੇ। 981। ਇੱਧਰ ਚਾਚੇ ਕੇ ਝੋਨਾ ਲਾਈ ਜਾਂਦੇ ਆ ਬੰਦੇ ਤੇ ਮੀਂਹ ਪਈ ਜਾਂਦਾ। ਲੈ ਭਰਾਵਾ, ਮੀਂਹ ਪਈ ਜਾਂਦਾ, ਮੀਂਹ ਚ ਲਾਈ ਜਾਂਦੇ ਆ ਬੰਦੇ ਝੋਨਾ। ਆਹ ਬੰਦਾ ਪੈਰ ਹੀ ਧੋਈ ਜਾਂਦਾ ਇੱਥੇ ਖੜਾ ਬਸ ਕੱਲਾ। ਕੀ ਹਾਲ ਨੇ ਚੋਬਰ?
ਠੀਕ ਆ। ਆਇਆ ਜੀਰੀ ਲਾਉਣੀ ਤਾਂ।
ਨਾ ਭਰਾਵਾ, ਸਾਨੂੰ ਕਿੱਥੇ ਲਾਉਣੀ ਆਉਂਦੀ। ਨਾ ਨਾ। ਤੇ ਆ ਚਾਚੇ ਕਾ ਵਾਹਣ ਆ ਮਿੱਤਰੋ। ਆ ਵਾਹਣ ਮਿੱਤਰੋ ਆਪਣੇ ਕੋਲੇ ਆ ਜਿਹੜੇ 3 ਕਿੱਲੇ ਇੱਥੇ ਬੰਦੇ, ਉਹ ਤੋਂ ਤਾਈਂ ਸੋਲਰ ਵਾਲੀ ਵਾਲਾ। ਤੇ ਆਪਣੇ ਕੋਲੇ ਪੂਰੇ 4.5 ਕਿੱਲੇ ਹੈਗਾ। ਚਾਬੀ ਲੈਣ ਆਏ ਸੀ, ਇੱਕ ਤਾਂ ਨਾ ਚੇਤਾ ਬਾਹਲਾ ਮਾੜਾ, ਭੁੱਲ ਜਾਈਦਾ। ਆਪਣੇ ਕੋਲੇ ਨਾ 4 ਕਿੱਲੇ, 4.5 ਕਿੱਲੇ ਆ, 3 ਕਿੱਲੇ ਤਾਂ ਇੱਧਰ ਆ ਤੇ 1.5 ਕਿੱਲਾ ਉੱਧਰ ਆ। ਤੇ ਉੱਧਰ ਜਾ ਕੇ ਤੁਹਾਨੂੰ ਦਿਖਾਉਂਦੇ ਆ। ਉਹ ਵਾਹਣ ਤਾਂ ਊਂ ਠੁੱਕ ਗਿਆ ਪਾਣੀ ਨਾਲ, ਦੁਬਾਰਾ ਕੱਦੂ ਕਰਨਾ ਪੈਣਾ। ਫੇਰ ਤੁਹਾਨੂੰ ਜਾ ਕੇ ਦਿਖਾਉਂਦੇ ਆ ਕੀ ਮਾਹੌਲ ਚਾਲ ਆ। ਮਿੱਤਰੋ, ਚਾਬੀ ਲਿਆ ਕੇ ਤੇ ਆ ਕੋਠੀ ਖੋਲ ਕੇ ਦਿੱਤੀ ਸੀ ਆਪਣੇ ਬੰਦੇ ਜਿਹੜੇ ਲਾਈ ਜਾਂਦੇ ਝੋਨਾ। ਹਾਂ ਵੀ ਮਿੱਤਰਾ, ਸੰਗਦਾ ਕਾਹਤੋਂ ਆ ਹੁਣ? ਕੀ ਹਾਲ ਨੇ?
ਵਧੀਆ, ਹੋਰ ਦੱਸ।
ਕਦੋਂ ਤਾਈਂ ਲਾ ਦੋਗੇ ਝੋਨਾ ਫਿਰ?
ਬਸ 4 ਵਜੇ ਨੂੰ ਲੱਗਿਆ ਪਿਆ ਕੋਈ ਘਰ।
ਅੱਛਾ ਯਾਰ, ਚੱਲ ਠੀਕ ਆ ਭਰਾਵਾ। ਅੱਛਾ, ਕਹਿ ਦਿਆ ਕਰ, ਇਹ ਮੰਨਦੇ ਨਹੀਂ ਗੱਲ।
ਮੰਨ ਜਾਣਗੇ ਹੌਲੀ ਹੌਲੀ।
ਹੌਲੀ ਹੌਲੀ ਮੰਨਣਗੇ ਨਾ।
ਮੰਨਣਗੇ। ਕਰ ਦਿਆ ਕਰੋ ਯਾਰ ਸਬਸਕ੍ਰਾਈਬ।
ਆ ਇੱਧਰ ਪਨੀਰੀ ਵੀ ਪੱਟੀ ਜਾਂਦੇ ਆ। ਸੁਣਿਆ ਨਹੀਂ ਚਾਚਾ, ਦੁਬਾਰਾ।
ਆਪ ਹੀ ਕਹਿ ਦੇ।
ਸਬਸਕ੍ਰਾਈਬ ਕਰ ਦਿਓ ਮੁੰਡਿਓ, ਜਿਹਨੇ ਨਹੀਂ ਕੀਤਾ ਚੈਨਲ। ਕਿਉਂ ਬਾਈਓ? ਅੱਜ ਬਈ ਇੱਕ ਬੰਦਾ ਵੀ ਆਇਆ ਸਾਡੇ ਨਾਲ, ਉਹ ਫਿਰਦਾ, ਇਹ ਖੇਤ ਨਹੀਂ ਵੜਦਾ ਹੁੰਦਾ। ਐ ਵੀ ਮਿੱਤਰੋ, ਹੈਂ ਬਈ ਜਲੰਧਰ? ਨਹੀਂ, ਤੈਨੂੰ ਇਹ ਕਹੀ ਨਹੀਂ ਦਿੰਦਾ ਸੀ ਨਾ ਚਾਚਾ ਹੁਣ। ਚਾਚਾ ਤੂੰ ਕਹੀ ਨਹੀਂ ਨਾ ਦਿੰਦਾ ਸੀ, ਆਹ ਚੱਕ ਤੈਨੂੰ ਨਵੀਂ ਲਿਆ ਦੀ ਜੰਡ ਵਾਲਿਆਂ ਨੇ, ਲੈ ਖੋਲ, ਪੰਨਾ ਖੋਲ, ਇਹਦਾ ਅਨਬਾਕਸਿੰਗ ਕਰ। ਕਰ।
ਕਿੱਦੇ ਦਾ ਕਰਦਾ ਸੀ, ਕਹੀ ਚਾਹੀਦੀ ਆ, ਕਹੀ ਨਵੀਂ ਚਾਹੀਦੀ।
ਲੈ ਹੁਣ ਲਿਆ ਤੀ ਆ।
ਖਾਰੇ ਦੀ ਕਹੀ ਤਾਂ ਪਸੰਦ ਨਹੀਂ ਆਈ ਇਹਨੇ।
ਕਹਿੰਦਾ ਖਾਰੇ ਵਾਲਿਆਂ ਦੀ ਕਹੀ ਨਹੀਂ ਲੈਣੀ ਆਂਦਾ, ਜੰਡ ਵਾਲਿਆਂ ਦੀ ਲੈਣੀ ਆਂਦਾ।
ਨਾਂ ਵੀ ਕਢਾ ਦੀ ਮਿਸਤਰੀ ਦਾ, ਮਸ਼ਹੂਰ ਆ ਜੰਡ ਵਾਲੇ।
ਲੈ ਬਈ।
ਖੁਸ਼ ਆ ਹੁਣ? ਠੀਕ ਆ। ਮਿੱਤਰੋ, ਦੋ ਖਾਰੇ ਵਾਲੀਆਂ ਕਹੀਆਂ, ਇਹਨੂੰ ਇਹ ਨਹੀਂ ਪਸੰਦ ਆਈ, ਕਹਿੰਦਾ ਜੰਡ ਵਾਲਿਆਂ ਦੀ ਆ ਸਪੈਸ਼ਲੀ ਮੰਗਵਾਈ ਆ ਫਿਰ ਹੁਣ।
ਮਿਸਤਰੀ ਦਾ ਨਾਂ ਹੈਗੀ ਆ ਗੁਰਦੇਵ।
ਸਪੈਸ਼ਲੀ ਮੰਗਵਾਈ ਆ। ਆ ਸਾਡੇ ਚਾਚਾ ਚੰਨਾ ਜੀ ਕੱਦੂ ਕਰੀ ਜਾਂਦੇ ਨੇ।
ਖੇਤ ਆਏ ਸੀ, ਕੱਦੂ ਕਰਤਾ, ਮੀਂਹ ਤੇ ਹਵਾ ਬਹੁਤ ਆ, ਮੀਂਹ ਦੇ ਤੁਸੀਂ ਦੇਖ ਹੀ ਰਹੇ ਹੋ, ਦੀਂਹਦਾ ਹੀ ਕੁਛ ਨਹੀਂ। ਜਲ ਬੰਬ ਜਲ ਬੰਬ ਕਰਤੀ।
ਲੰਘ ਗਏ ਕਿਵੇਂ ਹੁਣ? ਇੱਥੋਂ ਤਾਂ ਲੰਘਣ ਨੂੰ ਥਾਂ ਹੀ ਨਹੀਂ, ਟਰੈਕਟਰ ਲੰਘਾਉਣਾ ਯਾਰ।
ਇੱਥੋਂ ਦੀ ਮੋਟਰਸਾਈਕਲ ਨਹੀਂ ਲੰਘਦਾ, ਤੈਨੂੰ ਟਰੈਕਟਰ ਦੀ ਪਈ ਆ।
ਹੋਰ।
ਆਹ ਹਾਲ ਕਰਤੇ ਵੀ ਰੱਬ ਨੇ, ਤੁਹਾਡੇ ਸਾਹਮਣੇ ਆ।
ਆਹ ਬੰਦਿਆਂ ਨੇ ਆ ਕੇ ਯਾਰ ਵਾਹਣ ਹੀ ਨਹੀਂ ਦੇਖਿਆ ਕੱਲ ਦਾ ਪਾਣੀ।
ਇਹਨਾਂ ਦਾ ਕੱਲ ਦਾ ਨਿਕਲੀ ਜਾਂਦਾ, ਤੰਦਰ ਤੁਸੀਂ ਵੇਖ ਜੋ, ਸਾਰਾ ਝੋਨਾ ਭਰਿਆ ਸੀ। ਇਹ ਸਾਰੀ ਪਹੀ ਦੀ ਜੱਕਣਾ ਵੱਢੀ ਗਈ ਮਿੱਤਰੋ।
ਗਲਤ ਗੱਲ ਆ ਲੋਕਾਂ ਦੀ ਯਾਰ, ਗੇੜਾ ਤਾਂ ਮਾਰਨਾ ਝੋਨਾ ਨੱਪਿਆ ਗਿਆ ਥੱਲੇ ਮਿੱਟੀ ਨਾਲ।
ਇਹਦੇ ਵਿਚਾਰੇ ਦੇ ਖਾਰ ਪਈ ਜਾਂਦੀ ਆ। ਇਹ ਹੌਲੀ ਹੌਲੀ ਜਮਾਂ ਹੀ ਰਸਤਾ ਬੰਦ ਹੋ ਜਾਣਾ। ਮਿੱਤਰੋ, ਖੇਤ ਆ ਗਏ ਸੀ, ਮੀਂਹ ਬਹੁਤ ਪਿਆ ਸੀ। ਆ ਸਾਡਾ ਬੰਦਾ ਕੱਦੂ ਕਰਦੇ ਤੇ ਖੁਭੋ ਕੇ ਟਰੈਕਟਰ ਉੱਤੇ ਬੈਠਾ ਆਰਾਮ ਨਾਲ ਆ ਜਾਂਦਾ। ਹੁਣ ਆ ਬਾਈ ਦਾ ਟਰੈਕਟਰ ਸੱਦਿਆ, ਇਹ ਆਇਆ ਕੱਢਣ। ਲੈ ਵੀ ਲੱਗ ਜੂ ਪਤਾ। ਮਸਾਂ ਹੀ ਨਿਕਲਿਆ ਬਈ। ਇਕੱਲਾ ਹੀ ਜ਼ੋਰ ਲਵਾਈ ਜਾਂਦਾ ਬਾਈ। ਕੱਢ ਲਿਆ ਬਈ ਮਿੱਤਰੋ।
ਹਾਂਜੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਤੇ ਮਿਲਦੇ ਆਂ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Good bye, tata, take care.